ਸੰਗਰੂਰ ਪੁਲਿਸ ਵੱਲੋਂ ਬੀਤੇ ਦਿਨੀਂ ਚੰਚਲ ਗਨ ਹਾਊਸ 'ਚ ਹੋਈ ਅਸਲਾ ਚੋਰੀ ਦੀ ਵਾਰਦਾਤ ਨੂੰ ਸਿਰਫ 24 ਘੰਟਿਆਂ ਅੰਦਰ ਟਰੇਸ ਕਰਕੇ ਪੰਜ ਦੋਸ਼ੀਆਂ ਨੂੰ ਚੋਰੀ ਕੀਤੇ ਅਸਲੇ ਸਮੇਤ ਕਾਬੂ ਕੀਤਾ ਹੈ। DIG ਹਰਚਰਨ ਸਿੰਘ ਭੁੱਲਰ ਨੇ ਇਸ ਦੀ ਜਾਣਕਾਰੀ ਦਿੰਦਿਆਂ ਕਿਹਾ ਕਿ ਇਹ ਸੰਗਰੂਰ ਪੁਲਿਸ ਦੀ ਵੱਡੀ ਕਾਮਯਾਬੀ ਹੈ। SSP Sartaj Singh Chahal ਦੀ ਅਗਵਾਈ ਹੇਠ ਕਾਬਿਲ ਅਫਸਰਾਂ ਦੀ ਟੀਮ ਨੇ ਮਹਿਜ਼ 24 ਘੰਟਿਆਂ ਵਿੱਚ ਸਾਰੇ ਦੋਸ਼ੀਆਂ ਨੂੰ ਚੋਰੀ ਦੇ ਹਥਿਆਰਾਂ ਸਮੇਤ ਕਾਬੂ ਕੀਤਾ ਹੈ। ਵੇਖੋ ਪੱਤਰਕਾਰ HS Shami ਦੀ ਰਿਪੋਰਟ।
14 ਵੈਪਨ ਇਹਦੇ ਵਿੱਚ ਬਰਾਮਦ ਹੋਏ ਨੇ। ਕੁਝ ਨਾਲ ਜਿਹੜੇ ਨੇ ਕਾਰਤੂਸ ਵੀ ਨਾਲ ਜਿਹੜੇ ਬਰਾਮਦ ਕੀਤੇ ਗਏ ਨੇ ਔਰ SSP ਸੰਗਰੂਰ ਦੀ ਅਗਵਾਈ ਦੇ ਵਿੱਚ ਇਸ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਹ ਜਿਹੜੇ ਵੈਪਨ ਰਿਕਵਰ ਕੀਤੇ ਨੇ। ਔਰ ਇਹ ਜਿਹੜੇ ਬੰਦੇ ਫੜੇ ਨੇ, ਇਹ ਬੰਦਿਆਂ ਨੇ ਅੱਗੇ ਕਿਸੇ ਵੱਡੀ ਵਾਰਦਾਤ ਨੂੰ ਅੱਗੇ ਇਹਨਾਂ ਨੇ ਕਰਨੀ ਸੀ, ਲੁੱਟਾਂ ਖੋਹਾਂ ਕਰਨੀਆਂ ਸੀ ਇਹਨਾਂ ਨੇ। ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਅੱਜ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ ਤੇ ਪਤਾ ਲੱਗੇਗਾ ਕਿ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਇਹਨਾਂ ਦੇ ਐਸੋਸੀਏਟਸ ਨੇ, ਕਿਹੜੇ ਕਿਹੜੇ ਬੰਦਿਆਂ ਨਾਲ ਇਹਨਾਂ ਦੇ ਲਿੰਕ ਨੇ ਔਰ ਕਿਹੜੀਆਂ ਕਿਹੜੀਆਂ ਇਹਨਾਂ ਨੇ ਅਗਾਂਹ ਹੋਰ ਪਲੈਨਿੰਗ ਕੀਤੀ ਹੈ ਵਾਰਦਾਤਾਂ ਕਰਨ ਦੀ। ਇੱਕ ਬੰਦਾ ਜਿਹੜਾ ਹੈਗਾ ਪਵਨਦੀਪ, ਇਹਦੇ ਕੋਲੋਂ 8 ਵੈਪਨ ਬਰਾਮਦ ਹੋਏ ਨੇ ਔਰ ਇਹਦੇ ਖਿਲਾਫ 9 ਪਰਚੇ ਪਹਿਲਾਂ ਆਲਰੇਡੀ ਦਰਜ ਨੇ। ਇਹ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ। ਔਰ ਇੱਕ ਨਾਲ ਹੋਰ ਜਿਹੜਾ ਹੈਗਾ ਗੁਰਮੀਤ ਸਿੰਘ, ਇਹਦੇ ਖਿਲਾਫ ਹੀ ਇੱਕ ਮੁਕੱਦਮਾ ਦਰਜ ਹੈ। ਇਹ ਵੀ ਜਿਹੜਾ ਇਹਦੇ ਖਿਲਾਫ NDPS act ਦੇ ਤਹਿਤ ਮੁਕੱਦਮਾ ਦਰਜ ਸੀ। ਬਾਕੀ ਅਸੀਂ ਸਾਰੇ ਦੋਸ਼ੀਆਂ ਤੋਂ ਪੁੱਛਗਿੱਛ।
ਸਰ, ਇਹ ਕਿਸੇ ਗੈਂਗ ਨਾਲ ਰਿਲੇਟਡ ਸੀ? ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਇਹ ਤੁਹਾਨੂੰ ਆ ਦੱਸਿਆ ਹੋਇਆ ਜੀ, ਸਾਰਿਆਂ ਦੀ ਏਜ ਕੋਈ 23 ਸਾਲ ਦਾ ਹੈ, ਕੋਈ 30 ਸਾਲ ਦਾ ਹੈ, ਕੋਈ 34 ਸਾਲ ਦਾ ਹੈ, ਇੱਕ 35 ਸਾਲ ਦਾ, ਮਤਲਬ 35 ਸਾਲ ਦੀ ਉਮਰ ਤੋਂ ਤੇ 23 ਸਾਲ ਦੀ ਉਮਰ ਦੇ ਵਿਚਾਲੇ ਇਹ ਸਾਰੇ ਬੰਦੇ ਸਨ।
ਸਰ, ਇਹੀ ਦੁਕਾਨ ਨੂੰ ਕਿੱਦਾਂ ਟਾਰਗੇਟ ਕੀਤਾ ਗਿਆ ਜਿਹਨਾਂ ਵੱਲੋਂ?
ਹਾਂਜੀ।
ਇਹੀ ਦੁਕਾਨ ਨੂੰ ਕਿੱਦਾਂ ਟਾਰਗੇਟ ਕੀਤਾ?
ਇਹ ਪਹਿਲਾਂ ਰੈਕੀ ਕਰਦੇ ਰਹੇ ਜੀ, ਰੈਕੀ ਕਰਕੇ ਇਹਨਾਂ ਨੇ ਦੁਕਾਨ ਨੂੰ ਜਿਹੜਾ ਟਾਰਗੇਟ ਕੀਤਾ। ਔਰ ਜਿਹੜੇ ਤਿੰਨ ਬੰਦੇ ਨਿਹੰਗ ਸਿੰਘਾਂ ਦੇ ਭੇਸ ਦੇ ਵਿੱਚ ਆਏ ਸੀ, ਉਹਨਾਂ ਨੂੰ ਵੀ ਅਸੀਂ ਜਿਹੜਾ ਫੜ ਲਿਆ ਨਾਲ, ਦੋ ਅੰਦਰ ਐਂਟਰ ਹੋਏ ਸੀ। ਉਹ ਅਸਲੀ ਜਿਹੜੇ ਨਿਹੰਗ ਸਿੰਘ ਨਹੀਂ ਸਨ ਹੈ, ਪਰ ਉਹ ਨਿਹੰਗ ਸਿੰਘਾਂ ਦਾ ਉਹਨਾਂ ਨੇ ਆਪਣਾ ਜਿਹੜਾ ਭੇਸ ਬਦਲਿਆ ਹੋਇਆ ਸੀ।
ਉਸ ਨੂੰ ਗੁੰਮਰਾਹ ਕਰਨ ਦੇ ਲਈ ਇਦਾਂ ਬਾਣਾ ਪਾ ਕੇ ਆਏ ਸੀ?
ਇਹ ਤਾਂ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇੱਕ। ਇਹ ਹੁਣ ਤੁਹਾਨੂੰ ਉਹਦੇ ਚ ਅੱਗੇ ਸਾਰਾ ਨੈਕਸਟ ਪ੍ਰੈਸ ਕਾਨਫਰੰਸ ਇਹਨਾਂ ਦੀ ਪੁੱਛਗਿੱਛ ਕਰਕੇ ਤੁਹਾਨੂੰ ਬੜੀ ਜਲਦੀ ਦੱਸਾਂਗੇ ਕਿੱਥੇ ਕਿੱਥੇ ਇਹਨਾਂ ਦੀ ਇਨਵੋਲਵਮੈਂਟ ਸੀ।
ਸਰ, ਇੰਨੀ ਈਜ਼ੀਲੀ ਚੋਰੀ ਕਿਸ ਤਰ੍ਹਾਂ ਹੋ ਗਈ? ਕਿਉਂਕਿ ਸ਼ਹਿਰ ਦੇ ਵਿੱਚ ਹੈ sir gun house, security purpose ਜਾਂ ਕੋਈ NOC ਜਿਸ ਤਰ੍ਹਾਂ ਰੱਖਣਾ ਹੁੰਦਾ, ਜਿਸ ਬੈਂਕ ਨੂੰ ਸਿਕਿਉਰ ਕਰਨਾ ਹੁੰਦਾ ਹੈਗਾ, ਉਹਦੇ ਲਈ ਕੋਈ ਪੁਖਤਾ ਪ੍ਰਬੰਧ ਸੀਗੇ ਗਨ ਹਾਊਸ ਵੱਲੋਂ?
ਦੇਖੋ ਜੀ, ਗਨ ਹਾਊਸ ਵੱਲੋਂ ਕੋਈ ਵੀ ਉੱਥੇ ਚੌਕੀਦਾਰ ਨਹੀਂ ਸੀ ਰੱਖਿਆ ਹੋਇਆ ਜਦੋਂ ਕਿ ਆਲਰੇਡੀ ਪਹਿਲਾਂ ਐਸਐਸਪੀ ਸਾਹਿਬ ਨੇ ਹਦਾਇਤਾਂ ਦਿੱਤੀਆਂ ਹੋਈਆਂ ਸਾਰੇ ਗਨ ਹਾਊਸਸ ਨੂੰ, ਪੈਟਰੋਲ ਪੰਪ ਵਾਲਿਆਂ ਨੂੰ, ਗੈਸ ਏਜੰਸੀਜ਼ ਵਾਲਿਆਂ ਨੂੰ, ਜਿੱਥੇ ਜਿੱਥੇ ਕੋਈ ਪੈਸੇ ਦੀ ਟ੍ਰਾਂਜੈਕਸ਼ਨ ਹੈ ਜਾਂ ਜਿੱਥੇ ਵੈਪਨ ਪਏ ਨੇ, ਵੀ ਉੱਥੇ ਆਪੋ ਆਪਣੇ ਚੌਂਕੀਦਾਰ ਰੱਖੋ। ਇਹਨਾਂ ਨੇ ਆਪਣਾ ਕੋਈ ਚੌਂਕੀਦਾਰ ਨਹੀਂ ਰੱਖਿਆ ਔਰ ਬਾਹਰਲੇ ਪਾਸੇ ਇਹਨਾਂ ਦਾ ਜਿਹੜਾ ਕੋਈ ਕੈਮਰਾ ਸੀ, ਉਹ ਕੈਮਰਾ ਵੀ ਉੱਥੇ ਨਹੀਂ ਸੀ ਹੈ। ਸਿਰਫ ਸ਼ਾਪਸ ਦੇ ਅੰਦਰ ਹੀ ਦੋ ਕੈਮਰੇ ਸਨ, ਉਹਦੇ ਵਿੱਚੋਂ ਅਸੀਂ ਦੇਖਿਆ। ਜਿਹੜੀਆਂ ਬਾਹਰਲੀਆਂ ਦੂਜੀਆਂ ਸ਼ਾਪਸ ਨਾਲ ਉਹਨਾਂ ਦੇ ਕੈਮਰਿਆਂ ਰਾਹੀਂ ਅੱਗੇ ਸਾਨੂੰ ਲੀਡ ਜਿਹੜੀ ਹੈ ਉਹ ਮਿਲੀ ਹੈ ਤੇ ਅਸੀਂ ਜਿਹੜਾ ਇਹ ਗਨ ਹਾਊਸ ਵਾਲਾ ਹੈ, ਜਿਹੜੀ ਇਹਦੇ ਲੈਪਸ ਰਹੇ ਨੇ, ਇਹ ਐਸਐਸਪੀ ਸਾਹਿਬ ਨੂੰ ਚੈੱਕ ਕਰਕੇ ਇਹਦੇ ਖਿਲਾਫ ਪ੍ਰੋਪਰ ਐਕਸ਼ਨ ਲੈਣਗੇ, ਕਿਉਂਕਿ ਇਹਨਾਂ ਨੇ ਖੁੱਲੇ ਦੇ ਵਿੱਚ ਆਪਣਾ ਵੈਪਨ ਕਿਉਂ ਆਪਣੇ ਦਫ਼ਤਰ ਦੇ ਵਿੱਚ ਰੱਖ ਛੱਡੇ ਸੀ।
ਸਰ, ਇਹਨਾਂ ਦਾ ਕੋਈ ਕਿਸੇ ਗੈਂਗਸਟਰ ਨਾਲ ਵੀ ਲਿੰਕ ਹੈਗਾ ਜੀ ਇਹਨਾਂ ਨਾਲ?
ਇਹ ਸਾਰੀ ਚੀਜ਼ ਨੂੰ ਅੱਗੇ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ ਜੀ, ਇਹਦੇ 'ਚ ਵੇਖ ਰਹੇ ਹਾਂ, ਤੁਹਾਨੂੰ ਬਹੁਤ ਹੀ ਜਲਦੀ ਦੱਸਾਂਗੇ, ਕਿਉਂਕਿ ਜਿਹੜੀਆਂ ਇਹ ਵਾਰਦਾਤਾਂ ਬੰਦਿਆਂ ਨੇ ਇੰਨੀਆਂ ਕੀਤੀਆਂ ਨੇ, ਇਹਨਾਂ ਦੇ ਨਾਲ ਐਸੋਸੀਏਟਸ ਕਈ ਹੈਗੇ ਨੇ ਜੀ।
ਠੀਕ ਹੈ ਸਰ।